ਪੁਰਗੰਨ ਸਾਹਿਬ ਸੱਚੇ ਪਾਤਸ਼ਾਹ ਵਰਗਾ ਸੱਚਾ ਗਿਆਨ ਹੋਵੇ ਸਾਡੇ ਬੱਲੇ ਪੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ ਵੱਡੇ ਇਕੱਠ ਦੇ ਵਿੱਚ ਸਤਿਗੁਰਾਂ ਨੇ ਆਖਿਆ ਜਿਹੜਾ ਸੀਸ ਭੇਟ ਕਰ ਸਕਦਾ ਮੇਰਾ ਪਿਆਰਾ ਹੈ ਧਰਮ ਲਈ ਜਿਹੜਾ ਸੀਸ ਤਲੀ ਤੇ ਧਰ ਸਕਦਾ ਉਹ ਮੇਰਾ ਜਿਹੜਾ ਮੌਤ ਤੋਂ ਡਰਦਾ ਨਹੀਂ ਧਰਮ ਲਈ ਉਹ ਮੇਰਾ ਤੇ ਸਾਡਾ ਪਿਆਰਾ ਕੌਣ ਚਾਹੀਦਾ ਸੀ ਫਿਰ ਅਸੀਂ ਆਪਣੇ ਪਿਆਰੇ ਉਹਨਾਂ ਨੂੰ ਬਣਾ ਲਿਆ ਜਿਹੜਾ ਬੋਤਲ ਦਵੇ ਜਿਹੜਾ 5000 ਰੁਪਇਆ ਦਵੇ ਚੋਣ ਕਰਕੇ ਵੇਖੋ ਗੁਰੂ ਸਾਹਿਬ ਨੇ ਸਿਖਾਈ ਜਿਹੜਾ ਧਰਮ ਲਈ ਜਾਨ ਵਾਰ ਸਕਦਾ ਹੈ ਉਹ ਗੋਬਿੰਦ ਸਿੰਘ ਦਾ ਪਿਆਰਾ ਹੈ ਤੇ ਅਸੀਂ ਵੀ ਕਹਿੰਦੇ ਅਸੀਂ ਉਹਨੂੰ ਆਪਣਾ ਪਿਆਰਾ ਮੰਨਾਂਗੇ ਜਿਹੜਾ ਧਰਮ ਲਈ ਜਾਨ ਵਾਰ ਸਕਦਾ ਹੈ ਆਗੂ ਚੁਣ ਕੇ ਆਗੂ ਚੁਣਨ ਦੀ ਜਾਂਚ ਸਿਖਾਤੀ ਗਣਤੰਤਰ ਦਿਵਸ ਹੈ ਸਿੱਖਾਂ ਦਾ ਵਿਸਾਖੀ ਗੁਣਤੰਤਰ ਦਿਵਸ ਹੈ ਗੁਣਾ ਦੇ ਆਧਾਰ ਤੇ ਆਗੂ ਚੁਣਨ ਦੀ ਜਾਂਚ ਸਿਖਾਈ ਆਪੋ ਸਤਨਾਮ ਸ੍ਰੀ ਵਾਹਿਗੁਰੂ ਐਦਾਂ ਆਗੂ ਚੁਣੋ ਪੰਜ ਪਿਆਰੇ ਚੁਣ ਕੇ ਸਾਨੂੰ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੇ ਜਾਚ ਸਿਖਾਈ ਗੁਰੂ ਪਿਤਾ ਜੀ ਸਾਨੂੰ ਸਿਖਾ ਕੇ ਗਏ ਐਦਾਂ ਆਪਣੇ ਆਪ ਨੂੰ ਚੁਣਦੇ ਸੁਣਨੇ ਸਿੱਖੋ ਐਦਾਂ ਚੁਣਿਆ ਕਰੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਸ ਕਰਕੇ ਤੁਨ ਗੁਰੂ ਗੋਬਿੰਦ ਸਿੰਘ ਜੋ ਪੜਾ ਕੇ ਗਏ ਐ ਜੋ ਗੁਰੂ ਗਰੰਥ ਸਾਹਿਬ ਦੇ ਲੜ ਲਾ ਕੇ ਗਏ ਐ ਉਹਨਾਂ ਬਚਨਾਂ ਨੂੰ ਕਮਾਈਏ ਸਿੱਖੋ ਤਾਂ ਹੀ ਵਧਾਈਆਂ ਖਾਲਸੇ ਬਣ ਕੇ ਵਿਖਾਈਏ ਖਾਲਸ ਹੋਈਏ ਸਭ ਮਲਾਵਟਾ ਸਾਡੇ ਵਿੱਚੋਂ ਨਿਕਲ ਜਾਣ ਤੇਰ ਮੇਰ ਨਿਕਲੇ ਊਚ ਨੀਚ ਨਿਕਲੇ ਜਾਤ ਪਾਤ ਸਾਡੀ ਜ਼ਿੰਦਗੀ ਚੋਂ ਖਤਮ ਹੋਵੇ ਅਮਰਤ ਛਕ ਲਿਆ ਕੁਰਬਾਨਾਂ ਪਾ ਲਈਆਂ ਅੱਜ ਬਾਟਾ ਤੇ ਇੱਕ ਕਰਤਾ ਲੋਕਾਂ ਨੇ ਘਰਾਂ ਚ ਬਾਟੀਆਂ ਇੱਕ ਨਹੀਂ ਕੀਤੀਆਂ ਜਦੋਂ ਸਾਡੇ ਪਿਤਾ ਨੇ ਬਾਟਾ ਇੱਕ ਕਰਤਾ ਫਿਰ ਅੱਛੇ ਛੋਟੀਆਂ ਵੱਡੀਆਂ ਜਾਤਾਂ ਭਾਂਡੇ ਆ ਡੱਡ ਕਿਉਂ ਰੱਖੀ ਫਿਰਦੇ ਆਂ ਅਸੀਂ ਘਰਾਂ ਚ ਇਹਦੇ ਭਾਂਡੇ ਅਲੱਗ ਰੱਖੋ ਇਹ ਅਲੱਗ ਭਾਂਡਿਆਂ 'ਚ ਖਾਏਗਾ ਗੁਰੂ ਨੇ ਤੇ ਬਾਟਾ ਇੱਕ ਕਰ ਦਿੱਤਾ ਜੇ ਗੁਰੂ ਘਰ ਵਿੱਚ ਬਾਟੇ ਇੱਕ ਵਿੱਚ ਛਕਾਇਆ ਜਾਂਦਾ ਤੇ ਅਸੀਂ ਬਾਟੀਆਂ ਅਲੱਗ ਨਾ ਰਖੀਏ ਜੇ ਗੁਰੂ ਘਰ 'ਚ ਕੋਈ ਜਾਤ ਨਹੀਂ ਪੁੱਛਦਾ ਸੀ ਆਪਣੇ ਘਰਾਂ 'ਚ ਜਾਤਾਂ ਨਾ ਪੁੱਛੀਏ ਜੇ ਗੁਰੂ ਘਰ 'ਚੋਂ ਕੋਈ ਭੁੱਖਾ ਨਹੀਂ ਜਾਂਦਾ ਸਾਡੇ ਘਰ ਵਿੱਚੋਂ ਵੀ ਕੋਈ ਭੁੱਖਾ ਨਾ ਜਾਵੇ ਸਤਿਗੁਰੂ ਜੀ ਐਡੇ ਵੱਡੇ ਆ ਉਹਨਾਂ ਨੇ ਇੰਨੇ ਵਧੀਆ ਸਿਧਾਂਤ ਦਿੱਤੇ ਆ ਕਿੰਨਾ ਸੋਹਣਾ ਸਮਾਜ ਸਿਰਜਿਆ ਜਾ ਸਕਦਾ ਹੈ ਸਾਨੂੰ ਖਲੂ ਨਹੀਂ ਦਿੰਦੇ ਰਹੇ ਐ ਜਗਾਉਂਦੇ ਹੀ ਰਹੇ ਐ ਜਾਗ ਜੋ ਆਪਣੀ ਪਰਸਨੈਲਿਟੀ ਡਿਵੈਲਪ ਕਰੋ ਆਪਣੇ ਆਪ ਨੂੰ ਡਿਵੈਲਪ ਕਰੋ ਆਪਣਾ ਬૌਧਿਕ ਪੱਧਰ ਉੱਚਾ ਕਰੋ ਸਾਡੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਇਸੇ ਕਰਕੇ ਤੇ ਉਹਨਾਂ ਤੋਂ ਕੁਰਬਾਨ ਜਾਣ ਤੂੰ ਜੀ ਕਰਦਾ ਹੈ ਬਲਿਹਾਰੇ ਜਾਣ ਤੂੰ ਜੀ ਕਰਦਾ ਸੱਚੇ ਪਾਤਸ਼ਾਹ ਕੋਈ ਨਹੀਂ ਆਇਆ ਇੰਦਾਂ ਦਾ ਇਸ ਧਰਤੀ ਤੇ ਤੇਰੇ ਵਰਗਾ ਹੋਰ ਨਾ ਕੋਈ ਆਇਆ ਦੇ ਕੇ ਪਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ ਚਾਰ ਪੁੱਤਰ ਤੂੰ ਸਾ ਧਰਮ ਤੋਂ ਵਾਰੇ ਫੇਰ ਵੀ ਸ਼ੁਕਰ ਮਨਾਇਆ ਦਿੱਲੀ ਦੇ ਵੱਲ ਪਿਤਾ ਤੋੜ ਕੇ ਫੇਰ ਵੀ ਸ਼ੁਕਰ ਮਨਾਇਆ ਤਾਈਓ ਕਲਗੀਆਂ ਵਾਲਿਆ ਤੈਨੂੰ ਸਭ ਨੇ ਸੀਸ ਨਵਾਇਆ ਤਾਨੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਬਲਿਹਾਰੇ ਜਾਨ ਨੂੰ ਜੀ ਕਰਦਾ ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ ਸਾਨੂੰ ਜਗਾਣ ਦੀ ਕੋਸ਼ਿਸ਼ ਕੀਤੀ ਜਾਗੋ ਜਾਗੋ ਆਪਣੇ ਆਪ ਨੂੰ ਖੋਲੋ ਜਰਾ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਸਿਰ ਲਾਏ ਬਹੁਤ ਹੈ ਸਿਰ ਵਰਤਣ ਦਾ ਸਮਾਂ ਹੈ ਸਿਰ ਵਰਤ ਕੇ ਅਗਲੇ ਗੱਦੀਆਂ ਤੇ ਬਹਿ ਜਾਂਦੇ ਐ ਅਸੀਂ ਸਿਰ ਲਾਉਣ ਵਾਲੇ ਰੌਲਾ ਪਾਉਣ ਵਾਲੇ ਝੰਡੇ ਚੱਕ ਕੇ ਤੁਰਨ ਵਾਲੇ ਰਹਿ ਗਏ ਅਸੀਂ ਪਹਿਰੇ ਤੇ ਖੜਨ ਵਾਲੇ ਰਹੇ ਆ ਕੁਰਸੀ ਤੇ ਬਹਿਣ ਵਾਲੇ ਬਣੋ ਜਦੋਂ ਬੰਦਾ ਕੁਰਬਾਨੀ ਦਾ ਗਿਆਨ ਪ੍ਰਾਪਤ ਕਰਦਾ ਹੈ ਫਿਰ ਉਹ ਬਵੇਕੀ ਬਣ ਜਾਂਦਾ ਹੈ ਸਮਝਦਾਰ ਬਣ ਜਾਂਦਾ ਹੈ ਵਧੀਆ-ਵਧੀਆ ਫੈਸਲੇ ਲੈਣ ਲੱਗ ਜਾਂਦਾ ਹੈ ਜਿੱਥੇ ਗੁਰੂ ਸਾਹਿਬ ਨੇ ਬਾਹਰਲੇ ਪਾਸੇ ਸ਼ਸਤਰ ਪਵਾਇਆ ਸਾਨੂੰ ਸ੍ਰੀ ਸਾਹਿਬ ਦਿੱਤੀ ਹੈ ਉਥੇ ਗਿਆਨ ਖੜਗ ਵੀ ਦਿੱਤੀ ਹੈ ਅਕਲ ਨਾਲ ਕੰਮ ਲਿਓ ਅਕਲ ਤੋਂ ਕੰਮ ਲਿਓ ਆਪਣੇ ਦਿਮਾਗ ਨੂੰ ਵਰਤਿਓ ਹਰ ਇੱਕ ਨੂੰ ਗਿਆਨ ਖੜਕ ਦਿੱਤੀ ਹੈ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤਾਂ ਕਰਕੇ ਮੇਰੀ ਬੇਨਤੀ ਹੈ ਵੀ ਕੁਰਬਾਨੀ ਆਪ ਪੜਨੀ ਸ਼ੁਰੂ ਕਰੋ ਹੁਣ ਮੇਰੀ ਇੱਕ ਬੇਨਤੀ ਹੋਰ ਸੁਣੋ ਆ ਜਿੰਨੇ ਵੀ ਤੁਸੀਂ ਦੀਵਾਨ ਸੁਣਦੇ ਹੋ ਦੱਸਿਓ ਜਰਾ ਭਾਈ ਜਰਾ ਕੁੱਝੀ ਬੋਲ ਕੇ ਦੱਸਿਓ ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਵਧਿਆ ਹੈ ਕਿ ਘਟਿਆ ਹੈ ਤੇ ਅੱਜ ਕੱਲ੍ਹ ਆ ਗੁਣਗਣੇ ਜੇ ਬਾਬੇ ਕਈ ਤੁਰੇ ਫਿਰਦੇ ਆ ਆਉਂਦੇ ਨਹੀਂ ਕਲਿੱਪ ਜੇ ਕਈਆਂ ਦੇ ਹਰੇਕ ਹੀ ਜਾਣਦਾ ਇਹ ਬਾਣੀ ਨਾਲੋਂ ਤੋੜਦੇ ਐ ਇਹ ਬਾਣੀ ਨਾਲੋਂ ਤੋੜਦੇ ਐ ਇਹ ਤੇ ਸ਼ਰਧਾ ਤੋੜੀ ਜਾਂਦੇ ਐ ਸ਼ਰਧਾ ਵਧੀ ਐ ਕਿ ਘਟੀ ਐ ਬੋਲੋ ਕਾਹਦੇ ਤੇ ਗੁਰੂ ਗ੍ਰੰਥ ਸਾਹਿਬ ਤੇ ਬਾਬਿਆਂ ਤੋਂ ਜ਼ਰੂਰ ਘਟੀ ਐ ਪਖੰਡ ਤੋਂ ਜ਼ਰੂਰ ਘਟੀ ਐ ਗਲਤ ਪਾਸੇ ਸ਼ਰਧਾ ਘਟੀ ਐ ਪਰ ਗੁਰਬਾਣੀ ਵਾਲੇ ਪਾਸੇ ਸ਼ਰਧਾ ਵਧੀ ਐ ਘਟੀ ਨਹੀਂ ਇਹਨਾਂ ਨੇ ਦਿਨ ਰਾਤ ਰੱਟਾ ਲਾਇਆ ਐ ਤੁਸੀਂ ਮੈਨੂੰ ਨਹੀਂ ਲੱਗਦਾ ਕੋਈ ਵਿਰਲੇ ਦੋ ਚਾਰ ਪ੍ਰਚਾਰਕਾਂ ਨੂੰ ਛੱਡ ਕੇ ਜੇ ਕੋਈ ਅੱਜ ਭੋਗ ਦੇ ਵੀ ਕੀਰਤਨ ਕਰਦਾ ਹੈ ਤੇ ਉਹ ਸਿੱਧਾ ਤਵਾ ਮੇਰੇ ਤੇ ਦਰ ਲਿੰਦਾ ਜੇ ਭੋਗ ਦੇ ਵੀ ਕੋਈ ਕੀਰਤਨ ਕਰਦਾ ਨਾ ਉਹ ਮੇਰੇ ਤੇ ਹੀ ਦਵਾ ਲਾ ਚਾਰੇ ਪਾਸੇ ਘੇਰਣ ਦੀ ਕੋਸ਼ਿਸ਼ ਕਰਦੇ ਨੇ ਚਾਰੇ ਪਾਸੇ ਇੱਕ ਨਹੀਂ ਜੀ ਚਾਰੇ ਪਾਸੇ ਹਾਇ ਭੋਰੀਆਂ ਤੇ ਅਟੈਕ ਕਰਤਾ ਪਿਛਲੇ ਸ਼ਨੀਵਾਰ ਦਵਾਨ ਲਾਇਆ ਸੀ ਇੱਥੇ ਤੇ ਮੈਂ ਕਿਹਾ ਸੀ ਗੁਰੂ ਸਾਹਿਬ ਪ੍ਰਚਾਰ ਕਰਦੇ ਰਹੇ ਆ ਭੋਰੇ ਜੀ ਵੜ ਕੇ ਨਹੀਂ ਬੈਠੇ ਰਹੇ ਮੈਂ ਇਹ ਕਿੱਥੇ ਕਿਹਾ ਸੀ ਵੀ ਪੂਰੇ ਟਾ ਦੇਣੇ ਚਾਹੀਦੇ ਮੇਰੇ ਕੋਲ ਤਾਂ ਇਤਿਹਾਸ ਹੀ ਕੋਈ ਨਹੀਂ ਕਿੱਥੇ ਬੋਲੇ ਆ ਦੱਸੋ ਇਹ ਕਿਹਾ ਸੀ ਪਾਣੀ ਦੇ ਵਿੱਚ ਤੇ ਮੈਂ ਵੀ ਇਸ਼ਨਾਨ ਕਰਦਾ ਭਾਈ ਜਾਇਆ ਕਰੋ ਤੁਸੀਂ ਵੀ ਇਸ਼ਨਾਨ ਕਰਿਆ ਕਰੋ ਪਰ ਪਾਣੀ ਤੇ ਲੈ ਕੇ ਆਉਨੇ ਹੋ ਪਾਣੀ ਵੀ ਲੈ ਕੇ ਆਇਆ ਕਰੋ ਇਹੀ ਕਿਹਾ ਸੀ ਤੇ ਗੁੰਗਣੇ ਜੇ ਕਈ ਬੋਲਣ ਗਏ ਸਰੋਵਰ ਟਾ ਦਈਏ ਸਰੋਵਰ ਪੂਰ ਦਈਏ ਲਓ ਜੀ ਅੱਜ ਕੱਲ ਦੇ ਬਾਬੇ ਕਹਿੰਦੇ ਆ ਸਰੋਵਰ ਪੂਰ ਦਿਓ ਕਿੱਥੇ ਪੂਰਨਾ ਤੇ ਕਿੱਥੇ ਮੈਂ ਤਾਂ ਕਹਿੰਦਾ ਖੁਦ ਇਸ਼ਾਨਦ ਕਰਦੇ ਆ ਸੀ ਪਰ ਇਹ ਲੋਕ ਪਤਾ ਕੀ ਦਿਮਾਗ ਚ ਪਾਉਣਾ ਚਾਹੁੰਦੇ ਐ ਇੱਥੇ ਕਈਆਂ ਨੇ ਜਿਨ੍ਹਾਂ ਨੇ ਹੱਕਾਂ ਦੀ ਗੱਲ ਕੀਤੀ ਨਾ ਸੱਚ ਦੀ ਓਏ ਪੰਜਾਬ ਨੂੰ ਪੰਜਾਬ ਦੇ ਹੱਕ ਦਿਓ ਪੰਜਾਬ ਨੂੰ ਪੰਜਾਬ ਦੇ ਹੱਕ ਦਿਓ ਇਹਨਾਂ ਨੂੰ ਇਹਨਾਂ ਨੂੰ ਹੱਕ ਦਿਓ ਫਸਲਾਂ ਦੇ ਹੱਕ ਦਿਓ ਪੰਜਾਬ ਨੂੰ ਹੱਕ ਦਿੱਤੇ ਜਾਣ ਜਿਨ੍ਹਾਂ ਨੇ ਹੱਕਾਂ ਦੀ ਗੱਲ ਕੀਤੀ ਉਹਨੂੰ ਉਹਨਾਂ ਨੂੰ ਇਹਨਾਂ ਨੇ ਅਤਵਾਦੀ ਕਿਹਾ ਕੀ ਕਿਹਾ ਬੋਲੋ ਕੀ ਕਿਹਾ ਅਤਵਾਦੀ ਤੇ ਜਦੋਂ ਤੋਂ ਗੁਰਬਾਣੀ ਦੀ ਗੱਲ ਕਰਨ ਲੱਗੇ ਆ ਪਹਿਲਾਂ 12 13 ਸਾਲ ਕੋਈ ਨਹੀਂ ਬੋਲਿਆ ਮੱਥਾ ਟਿਕਾਈ ਜੋ ਤਾਂ ਨਹੀਂ ਕੋਈ ਬੋਲਿਆ ਜੋ ਮਰਜ਼ੀ ਸੁਣਾਈ ਜਾ ਕੋਈ ਨਹੀਂ ਬੋਲਿਆ ਆ ਗੁਰਬਾਣੀ ਦੀ ਕਥਾ ਜਦੋਂ ਤੋਂ ਕਰਨ ਲੱਗੇ ਆ ਉਹਨਾਂ ਨੂੰ ਕਹਿੰਦੇ ਸੀ ਅਤਵਾਦੀ ਨੇ ਤੇ ਸਾਡੇ ਤੇ ਥੱਪਾ ਲਾ ਰਹੇ ਨੇ ਕਹਿੰਦੇ ਵਿਵਾਦਵਾਦੀ ਨੇ ਇਹ ਕਹਿੰਦੇ ਵਿਵਾਦ ਛੇੜਦੇ ਨੇ